ਪੁਰਾਣੇ ਕਿਚਰੀਆਂ ਵਿਜ਼ਿਟ ਕੀਤੀ ਹੈਗੀ ਤੇ ਹੋਰ ਜਦੋਂ ਵੀ ਵਿਜ਼ਿਟ ਕਰਦੇ ਕੀ ਮਾਬੂਲਾ ਸਰ ਜੀ ਐਦਾਂ ਆ ਇਹ ਜਿਹੜਾ ਸ਼ਹਿਰ ਦਾ ਬਹੁਤ ਰੌਣਕ ਵਾਲਾ ਇਲਾਕਾ ਐਕਚੁਅਲੀ ਤਾਂ ਹੈ ਪਰੇ ਬੇਰੌਣਕਾ ਹੋ ਗਿਆ ਕਿਉਂਕਿ ਕਿਚੈਰੀ ਛੱਡ ਗਏ ਤੇ ਜਦੋਂ ਕਿਚੈਰੀ ਛੱਡ ਕੇ ਲੇਕਿਨ ਇੱਥੇ ਆ ਜਿਹੜੇ ਆਫਿਸ ਸੀਗੇ ਜਿੱਦਾ ਪੋਲ ਸਿਵਲ ਸਰਜਨ ਆਫਿਸ ਸੀ ਕੋਆਪਰੇਟਿਵ ਬੈਂਕ ਸੀ ਅੱਜ ਅਸੀਂ ਏਆਰ ਆਫਿਸ ਕੋਆਪਰੇਟਿਵ ਬੈਂਕ ਚ ਖੜੇ ਆ ਅਸੀਂ ਇਹ ਜਿਹੜੇ ਇਲਾਕੇ ਤੁਸੀਂ ਦੇਖ ਰਹੇ ਆ ਸਾਰਾ ਇੱਕ ਤਰ੍ਹਾਂ ਦਾ ਜੰਗਲ ਔਰ ਤਕਰੀਬਨ 18-20 ਸਾਲ ਤੋਂ 25 ਸਾਲ ਤੋਂ ਲਗਾਤਾਰ ਫਾਈਟ ਹੋ ਰਹੀ ਹੈ ਕਿ ਜਿਹੜੇ ਜਿਹੜੀ ਬਿਲਡਿੰਗ ਖਾਲੀ ਹੋ ਗਈ ਘੱਟ ਤੋਂ ਘੱਟ ਉੱਥੇ ਜਿਹੜਾ ਹੈਗਾ ਮਾਲਕੀ ਬੁੱਢਾ ਕੋ ਚਲੀ ਗਈ ਤਬਦੀਲ ਹੋ ਗਏ ਔਰ ਜਿੱਦੀ ਚਲੀ ਗਈ ਹੈ ਘੱਟ ਤੋਂ ਘੱਟ ਉਹਨੂੰ ਜਾਤ ਹੈ ਉਹਦਾ ਰੱਖ-ਖਾਅਭ ਕਰਨ ਜਾਂ ਉਹਨੂੰ ਉਹ ਜੋ ਇਹਨਾਂ ਦੇ ਪਲਾਨ ਚ ਹੁੰਦਾ ਜੇ ਉਹਨੂੰ ਸੇਲ ਕਰਦੇ ਆ ਤਾਂ ਕਿ ਕੱਲ ਕੋਈ ਕੋਸ਼ਤ ਤੇ ਕਮਰਸ਼ਲ ਸਾਈਟ ਬਣ ਜਾਵੇ ਜੋ ਬਣ ਜਾਵੇ ਬਹੁਤ ਅੱਛਾ ਲੱਗੇਗਾ ਔਰ ਦੂਜੀ ਜਿਹੜਾ ਸਾਡਾ ਮੇਨ ਵਿਜ਼ਿਟ ਕਰਨ ਦਾ ਐਸਡੀਐਮ ਸਾਹਿਬ ਮੇਰੇ ਨਾਲ ਆ ਔਰ ਕੂੜੇ ਦੇ ਅਫੀਸਰ ਸਹਿਵਾ ਨਾਲ ਸਾਡਾ ਮੇਨ ਮਕਸਦ ਇਹ ਹੈ ਕਿ ਇਹ ਜਿੰਨੀ ਸਾਈਟ ਹੈ ਇਹਨੂੰ ਆਪਾਂ ਹਰ ਹਾਲ ਦੇ ਵਿੱਚ ਇੱਥੇ ਘਰੌਣਾ ਖਲਾਈਏ ਕਿਉਂਕਿ ਅੱਜ ਤੁਸੀਂ ਦੇਖਦੇ ਸ਼ਾਮ ਨੂੰ ਫੂਡ ਸਟਰੀਟ ਬਣੀ ਸੀ ਇਹ ਸਾਰਾ ਡੰਪ ਸਗਾਏ ਬਹੁਤ بڑا ਇੱਕ ਕੂੜੇ ਦਾ ਡੰਪ ਬਣ ਚੁੱਕਾ ਸੀ ਔਰ ਕੂੜੇ ਦਾ ਡੰਪ ਜਿਹੜਾ ਸੀ ਉਹਦੇ ਲਈ ਮੈਨੂੰ 20 35 ਸਾਲ ਤੱਕ ਲੜਾਈ ਲੜਨੀ ਪਈ ਈਵਨ ਥੈਨ ਕਿ ਫੂਡ ਸਟਰੀਟ ਇੱਥੇ ਉਦੋਂ ਵੀ ਬਣਦੀ ਗਈ ਸੀ ਪਰ ਲੋਕ ਉਹਦੇ ਕੂੜੇ 'ਚ ਖੜੇ ਹੋ ਕੇ ਰੋਟੀਆਂ ਰੱਡੀਆਂ ਖਾਂਦੇ ਰਹੇ ਮਜਬੂਰ ਸੀਗੇ ਲੋਕ ਲੇਕਿਨ ਅੱਜ ਜੇ ਤੁਸੀਂ ਦੇਖਦੇ ਆਂ ਭਈ ਜੀ ਇਹ ਸਾਈਡ ਦੀ ਔਰ ਅੱਜ ਅਸੀਂ ਵਿਜ਼ਿਟ ਸਾਰੇ ਅਫੀਸਰ ਜントਰੋਂ ਆਏ ਆ ਇਹਨਾਂ ਦੇ ਪਹਿਲਾ ਡਿਵੀਜ਼ਨਲ ਕਮਿਸ਼ਨਰ ਸਾਹਿਬ ਵੀ ਕੋਈ ਬੁਲਾਇਆ ਸੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਅਸੀਂ ਇਹਨਾਂ ਨੂੰ ਇਹੀ ਕਿਹਾ ਕਿ ਜਿਹੜੀਆਂ ਤੁਹਾਡੀਆਂ ਸਾਈਟਾਂ ਜਿਆਦਾ ਇਹਦੇ ਕਮਰਸ਼ੀਅਲ ਸਾਈਟ ਜਿਹੜੀ ਤੁਹਾਡੇ ਕੋਲ ਪਈ ਆ ਇੱਕ ਤਾਂ ਆਪਾਂ 올ਡ ਸਿਵਲ ਸਰਜਨ ਆਫਿਸ ਚਾਹਨੇ ਇੱਥੇ ਸਿਵਲ ਸਰਜਨ ਆਫਿਸ ਬਣੇਗਾ ਉਹ ਮੈਂ ਮਾਨਜੋਗ ਹੈਲਥ ਮਿਨਿਸਟਰ ਸਾਹਿਬ ਨੂੰ ਮਾਨਜੋਗ ਸੀਐਮ ਸਾਹਿਬ ਨੂੰ ਔਰ ਇਹਦੇ ਪੁੜਾ ਦੇ ਜਿਹੜੇ ਮੰਤਰੀ ਸਾਹਿਬ ਆ ਉਹਨਾਂ ਨੂੰ ਸਾਰਿਆਂ ਨੂੰ ਇੱਕ ਲੈਟਰ ਲਿਖ रिकॉर्ड्स करके जितने बर्थ सर्टिफिकेट बनदेया डेथ सर्टिफिकेट बनदेया जो और बढ़िया एक्टिविटी हुंदीयां सेव सर्जेंट साहब ਦੇ ਆਫਿਸ ਉਹ ਸਾਰੀਆਂ ਸ਼ਹਿਰ ਦੇ ਨੇੜੇ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਅ اچھا ਰਹੇਗਾ ਇੱਕ ਸਾਡਾ ਮੇਨ ਮਕਸਦ ਹੈ ਦੂਜਾ ਮੇਨ ਸਾਡਾ ਮਕਸਦ ਹੈ ਵੀ ਜਿਹੜੀ ਆਪਣੀ 올ड ਕਚਹਿਰੀ ਖਾਲੀ ਹੋ ਗਈ ਆ ਉਥੇ ਕਿਉਂਕਿ ਇਹਨਾਂ ਦੀ ਕਮਰਸ਼ਲ ਸਾਈਡ ਆ ਸੱਜੇ ਕਿਤੇ ਕਿਸੇ ਕਿਦੇ ਪਾਰਕ ਦੇ ਪਰਪਸ ਲਈ ਨਹੀਂ ਦਿੰਦੇ ਲੇਕਿਨ ਇਹ ਕੁਐਸਚਨ ਲਾਇਆ ਸੀ ਉਸ ਲਈ ਉੱਠਿਆ ਸੀ ਬਟ ਮੈਨੂੰ ਪਤਾ ਸੀ ਕਿ ਇਹਨਾਂ ਨੇ ਆਲਰੇਡੀ ਮੇਰੀ ਮੀਟਿੰਗ ਹੋ ਚੁੱਕੀਆਂ ਸੀ ਨਾ ਨਹੀਂ ਇਹਨਾਂ ਦੇ ਨਹੀਂ ਅਲਾਉ ਨਹੀਂ ਕਰਨਾ ਸਾਨੂੰ ਵੱਟ ਦਿਨਾਂ ਕੋ ਕਿਉਂਕਿ ਇਹ ਗ੍ਰੀਨ ਬੈਲਟ ਕੋਈ ਬਿਲਡਿੰਗ ਮੰਨਿਆ ਤੇ ਰਿਕੁਆਇਰਡ ਹੈ ਅੱਜ ਅਸੀਂ ਜਾਣੇ ਆ ਕਿ ਜਿਹੜੀ ਹੁਮ ਦਾ ਟਰੈਕ ਹੈ ਮਾਰ ਰੋਡ ਦੇ ਨਾਲ-ਨਾਲ ਇੱਕ ਚੈਰੀ ਦਾ ਉਧਰੋਂ ਫਿਰ ਉਧਰੋਂ ਪਰਲੇ ਪਾਸੇ ਚੱਲੂ ਹੁੰਦਾ ਇਹ ਟਰੈਕ ਨੂੰ ਗ੍ਰੀਨ ਬੈਲਟ ਦੇ ਰੂਪ ਦੇ ਵਿੱਚ ਤਾਂ ਕਿ ਲੋਕ ਸਵੇਰੇ ਇੱਥੇ ਇੱਕ ਉਹਦਾ ਆਪਣਾ ਇੰਜੋਏ ਕਰ ਸਕਣ ਸੈਰ ਕਰ ਸਕਣ ਅੱਛਾ ਇਲਾਕਾ ਸੋਹਣਾ ਡਵੈਲਪ ਹੋ ਜਾਵੇ ਮੇਨ ਮਕਸਦ ਅੱਜ ਤੇ ਸਾਡਾ ਸਾਰਿਆਂ ਦਾ ਔਰ ਡਿਪਟੀ ਕਮਿਸ਼ਨਰ ਸਾਹਿਬ ਨਾਲ ਇਸ ਲੈਵਲ ਦੀ ਮੀਟਿੰਗ ਪਹਿਲਾਂ ਵਾਰ ਆਲਰੇਡੀ ਹੋਈਆਂ ਉਹਨਾਂ ਨੇ ਮਨਜੋਗ ਐਸ.ਡੀ.ਐਮ ਸਾਹਿਬ ਦੀ ਡਿਊਟੀ ਲਾਈ ਹੈ ਸਾਰਿਆਂ ਨੇ ਅਧਕਾਰੀਆਂ ਨੇ ਡਿਊਟੀ ਲਾਈ ਹੈ ਮੇਰਾ ਮਨਜੋਗ ਮੇਰ ਸਾਹਿਬ ਵੀ ਪਹੁੰਚੇ ਆ ਆਪਾਂ ਅੱਜ ਸਾਰੇ ਇੱਥੇ ਇਸ ਵਿਜਲਡ ਆ ਚਾਹਾਂਗੇ ਜਲਦ ਤੋਂ ਜਲਦ ਦਾ ਰਲਾ ਕੰਮ ਅਸੀਂ ਸ਼ੁਰੂ ਕਰਾ ਸਕੀਏ ਇਹ ਸਾਨੂੰ ਸਾਰੀਆਂ ਫਾਰਮੈਲਟੀ ਬੰਦੀਆਂ ਤੁਹਾਨੂੰ ਆਪਾਂ ਕਾਰਪੋਰੇਸ਼ਨ ਜਿਹੜਾ ਦੇਖੋ ਅੱਜ ਇੰਨਾ ਅੱਛਾ ਮਾਲ ਰੋਡ ਬਣਾ ਰਹੀ ਆ ਉੱਥੇ ਟਾਇਲ ਬਾਕਸ ਹੋ ਰਿਹਾ ਦੇਖੋ ਰਾਤ ਨੂੰ ਦੀ ਲੁੱਕ ਦੇਖੋ ਤੇ ਲਾਈਟ ਵਰਕ ਦੇਖੋ ਅਸੀਂ ਇਹਨੂੰ ਕਰ ਦਿਆਂਗੇ ਡਵਲ ਤੇ ਅਸੀਂ ਇਹਨਾਂ ਕੋਈ ਨਹੀਂ ਰੁਕਏ ਇਹ ਮਨ ਵੀ ਗਏ ਕਿਉਂਕਿ ਇਹਨੂੰ ਸਾਈਡ ਛੱਡਣੀ ਵੀ ਪਣੀ ਹੈ ਜਿਹਨ ਔਰ ਫੇਰ ਦੂਸਰੇ ਆਫੀਸਰ ਜਰ ਨੂੰ ਕਹਿੰਨਾ ਉੱਥੇ ਸਿਵਲ ਦਰਜਨ ਦਾ ਆਫਿਸ ਆ ਜਵੇ ਇੱਥੇ ਆਪਣਾ ਕੋਈ ਵੀ ਐਕਟੀਵਿਟੀ ਕਿਸੇ ਨੂੰ ਵੇਚਣਾ ਹੈ ਜਾਂ ਕੁਝ ਕਰਨਾ ਜਾਂ ਇਹ ਕਿਸੇ ਪੀਪੀਆਰ ਬੋਡਲ ਤੇ ਬਣਾ ਸਕਦੇ ਆ ਕੋਈ ਆਪਣਾ ਮਾਲ ਬਣਾ ਸਕਦੇ ਪਿੱਛੇ ਵੀ ਇੱਕ ਜਗ੍ਹਾ ਹੈ ਪੰਜ ਕਨਾਲਾਂ ਦੀ ਉਹ ਵੀ ਅਸੀਂ ਗੱਲ ਕੀਤੀ ਆ ਉੱਥੇ ਆਪਣਾ ਕੋ ਮਾਲ ਬਣਾ ਸਕਦੇ ਇਹਨਾਂ ਕੋ ਅਗਰ ਕੋਈ ਤਸਵੀਰ ਹੈ ਤਾਂ ਜੇ ਨਹੀਂ ਹੈ ਤਾਂ ਉਹਨੂੰ ਕਿਸੇ ਨੂੰ ਦੇਣ ਫੇਰ ਤਾਂ ਘੱਟ ਤੋਂ ਘੱਟ ਜਗ੍ਹਾ ਇਦਾਂ ਬੇਰੌਣਕੀ ਇਹ ਕ੍ਰਾਈਮ ਦਾ ਘਰ ਬਣ ਜਾਂਦੀ ਹੈ ਕਈ ਵਾਰੀ ਇਹ ਇਹ ਸਿਰਲੇਖ ਬੜਾ ਚਿੰਤਾ ਦਾ ਵਿਸ਼ਾ ਹੈ ਤੋਂ ਮੈਂ ਧੰਨਵਾਦ ਕਰਦਾ ਜਦੇ ਆਫੀਸਰ ਸਾਹਿਬਾਨ ਨੇ ਤੇ ਆਏ ਔਰ ਅਸੀਂ ਹੁਣ ਛੋਟਾ ਜਿਹਾ ਬਿਜਟ ਜਿਹੜਾ ਇਹਨਾਂ ਨੂੰ ਮੈਂ ਪੀਸੀ ਸਾਈਡ ਦਿਖਾਵਾਂਗਾ ਔਰ ਉਮੀਦ ਕਰਦਾ ਅਸੀਂ ਜਲਦ ਵਿੱਚ ਕੰਮ ਜਬ ਪਾ ਲਵਾਂਗੇ